ਅੱਜ ਤਾਂ ਬਾਹਲਾ ਹੀ ਗੰਦ ਹੋਇਆ ਪਿਆ, ਸਵੇਰ ਦੀ ਉੱਠੀ ਸੀ, ਕੰਮ ਹੀ ਨਹੀਂ ਹੋਇਆ, ਹਜੇ ਤੱਕ ਨਹੀਂ ਨਿਬੜਿਆਗਾ ਕੰਮ। ਮੈਂ ਤਾਂ ਥੱਕੀ ਪਈ ਆ, ਕੀ ਕਰਾਂ ਦੱਸ। ਹੈਂ, ਆਹ ਗਵੰਡਣ ਅੱਜ ਫਾ ਫੇਰ ਸਾਡੇ ਬਾਹਰ ਮੂਹਰੇ ਗੰਦ ਕਰ ਗਈ। ਇਹਦਾ ਤਾਂ ਰੋਜ਼ ਦੀ ਆਹੀ ਕੰਮ ਹੈ। ਬੈਤਲ ਨੂੰ ਮੈਂ ਕਿੰਨੇ ਵਾਰੀ ਕਿਹਾ ਕਿ ਸਾਡੇ ਬਾਹਰ ਮੂਹਰੇ ਗੰਦ ਨਾ ਕਰਿਆ ਕਰ, ਹਟਦੀ ਨਹੀਂ ਇਹ। ਇਹਨੇ ਤਾਂ ਮੇਰੇ ਨਾਲ ਲੜਾਈ ਕਰਨੀ ਕਰਨੀ ਹੈ, ਬਹਾਨਾ ਲੱਭਦੀ ਰਹਿੰਦੀ ਹੈ ਕੋਈ ਨਾ ਕੋਈ। ਤੇ ਮੈਂ ਕਿਹੜਾ ਘੱਟ ਆ, ਮੈਂ ਇਹਦੇ ਬਾਰ ਮੂਹਰੇ ਕਰਿਆ ਆਉਣੀ ਆ, ਮੈਨੂੰ ਕੀ ਹੈ। ਅੱਜ ਫੇਰ ਸਾਡੇ ਬਾਰ ਮੂਹਰੇ ਪੰਨੀਆਂ ਪੁੰਨੀਆਂ ਪਤਾ ਨਹੀਂ ਕੀ ਕੀ ਸਿੱਟ ਗਈ ਸਾਡੇ ਬਾਰ ਮੂਹਰੇ। ਲੈ ਮੈਂ ਕਰ ਦਿੰਨੀ ਆ, ਮੇਰਾ ਕੀ ਹੈ, ਵੇਖੀ ਜਾਊਗੀ। ਲੈ ਮੈਂ ਵੀ ਇਹਦੇ ਬਾਰ ਮੂਹਰੇ ਕਰ ਦਿੰਨੀ ਆ। ਇਹਨੇ ਕਰਿਆ ਨਹੀਂ, ਤੂੰ ਹਟਦੀ ਨਹੀਂ, ਸਾਡੇ ਬਾਰ ਮੂਹਰੇ ਤੂੰ ਰੋਜ਼ ਗੰਦ ਕਰ ਜਾਨੀ ਏ।
ਇਹ ਤੇਰੇ ਕੰਮ ਨੇ, ਮੈਂ ਨਹੀਂ ਕੀਤਾ ਹੈਗਾ।
ਤੇਰੇ ਹੂੰ ਕੀਤਾ ਹੈਗਾ।
ਇਹ ਤੇਰੇ ਕੰਮ ਨੇ, ਉੱਥੋਂ ਕਰਕੇ।
ਨਾ ਇੱਥੇ ਇੱਥੇ ਕਿਵੇਂ ਆ ਗਿਆ?
ਇਹ ਤੇਰੇ ਕੰਮ ਨੇ, ਮੈਂ ਤਾਂ ਮੇਰਾ ਰੋਜ਼ ਸੰਭਰ ਕੇ ਨਾ ਤੇ ਉਹਦੇ ਚ ਪਾਉਣੀ ਆ, ਟਰਾਲੀ ਵਾਲਾ ਆਉਂਦਾ ਹੈ, ਕਮਜਾਤੇ ਤੇਰੇ ਕੰਮ ਨੇਗੇ।
ਪੌਣੀ ਐ ਤੇਰੇ ਐ ਤੇਰੇ ਹੈਂ।
ਨਹੀਂ, ਤੂੰ ਕਰਦੀ ਐ ਇਹੋ ਜਿਹੇ ਕੰਮ।
ਆਹੋ। ਹ- ਨਾ ਤੂੰ ਮੈਨੂੰ ਕਮਜਾਤ ਕਹਿੰਨੀ ਐ, ਤੂੰ ਘੱਟ ਐ ਕਮਜਾਤੇ, ਮੈਂ ਤਾਂ ਤੇਰੀ ਗੁੱਤਣੀ ਘਮਾ ਦੂੰ। ਆਹੋ।
ਮੈਂ ਨਹੀਂ ਇਹੋ ਜਿਹੇ ਕੰਮ ਕਰਦੀ, ਤੂੰ ਜਾਨੀ ਐ ਬਾਬਿਆਂ ਕੋਲੇ, ਮੱਗਰ ਸ਼ਾਹ ਬਾਬੇ ਕੋਲੇ ਤਵੀਤ ਕਰਾ ਕਰਾ ਕੇ ਮੇਰੀ ਸੱਸ ਮਾਰਤੀ ਆ।
ਨੀ
ਉਹ ਦੇਖ ਮੇਰੀ ਸੱਸ ਮੰਜੇ 'ਚ ਪਈ, ਉਹ ਮੇਰੀ ਗਵਾਂਢਣ ਮਾਰਤੀ, ਉਹਦੇ ਗਵਾਂਢਣ ਨੂੰ ਮੈਂ ਕੱਲ ਖੜੀ ਕਰੀ।
ਮੰਜੇ 'ਚ ਪਈ। ਨਹੀਂ ਬਹਿ ਜਾ ਬਹਿ ਜਾ, ਮੈਂ ਜਾਣਦੀ ਆ ਤੈਨੂੰ, ਤੂੰ ਘੱਟ ਨਹੀਂ ਹੈਗੀ ਹੈ ਲਾਉਂਦੀ ਤੂੰ ਮੇਰੇ ਬਾਰ ਮੂਹਰੇ। ਮੈਂ ਤੈਨੂੰ ਦੱਸਾਂ ਗੰਦ ਨਾ ਕਰਦੀ। ਹਾਂ ਹਾਂ
ਮੇਰੀ ਸੱਸ ਨੂੰ ਤੂੰ ਬਿਮਾਰ ਕਰੀਏ, ਮੱਗਰ ਸ਼ਾਹ ਬਾਬੇ ਦੇ ਲਿਆ ਕੇ ਟੂਣੇ ਟੱਪੇ, ਮੇਰੀ ਸੱਸ ਮੰਜੇ 'ਚ ਪਾਤੀ।
ਮੈਂ ਕਰਤੀ।
ਮੇਰਾ ਇਹੋ ਜਿਹਾ ਘਰ ਨ ਤੂੰ ਮੇਰੇ ਬੰਦੇ ਨੂੰ ਖਾ ਗਈ, ਤਵੀਤ ਪਾ ਪਾ ਕੇ ਉਹਨੂੰ ਸਾਰਾ ਪੈਸਾ ਲੁੱਟੀ ਜਾਨੀ ਏ।
ਹਾਂ।
ਮੇਰੀ ਤਾਂ ਚੰਡੀਗੜ੍ਹ ਕੋਠੀ ਏ, ਪੰਜ ਫਲੋਰ ਨੇ, ਮੈਂ ਤੈਨੂੰ ਦੱਸਾਂ, ਤੇ ਵਿੱਚ ਲਿਫਟ ਲੱਗੀ ਏ, ਮੈਂ ਐ ਆਉਣੀ ਆ ਤੇ ਐ ਜਾਨੀ ਆ, ਤੇਰੇ ਵਾਂਗੂ ਨੀ ਸੜਕਾਂ ਤੇ ਐ।
ਹਾਂ ਨਾ ਬਸ ਨਹੀਂ ਬਸ ਨਹੀਂ ਬਸ ਰਹਿਣ ਦੇ।
ਤੂੰ ਤਾਂ ਝਾੜੂ ਮਾਰਦੀ ਫਿਰਦੀ ਏ, ਤੂੰ ਬੋਲਣ ਨੂੰ ਮਾਰਦੀ ਏ ਹਜੇ ਹੈਂ।
ਨਹੀਂ ਬਸ ਨਹੀਂ ਬਸ ਰਹਿਣ ਦੇ। ਵੇਖੀਏ ਤੈਨੂੰ ਮੈਂ ਚੰਡੀਗੜ੍ਹ ਵਾਲੀ ਨੂੰ, ਤੇਰਾ ਘਰ ਵੇਖੀ, ਘਰ ਵੇਖ ਤੇ ਤੂੰ ਤੇਰੀ ਸੱਸ ਨੂੰ ਛੱਡ ਕੇ ਕਿਵੇਂ ਗਈ ਹੋਈ ਐ, ਮੰਜੇ 'ਚ ਸਿੱਟ ਰੱਖੀ ਐ, ਬੋਲਣ ਨੂੰ ਮਰਦੀ ਐ ਤੂੰ ਹੈ। ਫਿਰਦੀ ਤਾਂ ਤੂੰ ਗਲੀਆਂ 'ਚ ਧੱਕੇ ਖਾਨੀ ਐ ਇੱਥੇ ਹੈ। ਕਦੇ ਤੂੰ ਕਿਸੇ ਬਾਬੇ ਦੇ ਜਾ ਵੜਦੀ ਐ, ਕਦੇ ਤੂੰ ਕਿਸੇ ਬਾਬੇ ਦੇ ਜਾ ਵੜਦੀ ਐ ਹੈ। ਅਸੀਂ ਨਹੀਂ ਮਾਰਦੇ ਤੇਰੇ ਘਰ ਦੀ ਢੂਹੀ, ਵੇਖਦੇ ਵੀ ਨਹੀਂ ਅਸੀਂ ਤਾਂ ਤੇਰੀ ਬੁੜੀ ਬੰਨੇ। ਮੈਂ ਤੈਨੂੰ ਦੱਸਾਂ, ਮਾਰਦੀ ਐ ਗੱਲਾਂ।
ਮੇਰੀ ਬੁੜੀ ਮੈਨੂੰ ਬਹੁਤ ਜ਼ਰੂਰੀ ਏ, ਮੈਂ ਤੈਨੂੰ ਦੱਸਾਂ।
ਲੈ ਲੈ ਹਾਂ ਹਾਂ ਲੈ ਫਿਰ ਲੈ ਫਿਰ ਐਡਾ ਫੋਨ ਲਈ ਫਿਰਦੀ ਐ।
ਲੈ ਫਿਰ, ਲੈ ਮੈਂ ਵੀ ਕਰਤਾ, ਲੈ ਫਿਰ, ਲੈ ਫਿਰ ਮੈਂ ਵੀ ਕਰਤੀ ਏ।
ਹੂੰ ਐਡਾ ਫੋਨ ਲਈ ਫਿਰਦੀ ਤੇਰੇ ਬੰਦੇ ਨੂੰ ਮੈਂ ਤਾਂ ਢੂਹੀ ਨਹੀਂ ਮਾਰਦੀ, ਮੇਰੇ ਬੰਦੇ ਦੀ ਕਮਾਈ ਦਾ ਫੋਨ ਲਈ ਫਿਰਦੀ ਐ ਤੂੰ।
ਤੇਰੇ ਕੋਲ ਫੋਨ ਹੈ ਹੀ ਨਹੀਂ, ਤੈਨੂੰ ਤੇਰਾ ਬੰਦਾ ਸਿਆਣਦਾ ਨਹੀਂ ਹੈਗਾ, ਤਾਂ ਹੀ ਤਾਂ ਤੂੰ ਦੂਜੇ ਬੰਦਿਆਂ ਤੇ ਐ ਝਾੜੂ ਝੱਪੇ ਕਰ ਕਰਕੇ ਟੂਣੇ ਲਾਉਣੀ ਏ, ਬੰਦੇ ਵੱਸ ਕਰਦੀ ਏ।
ਮਾਰਦੀ ਹੈ ਹੀ ਨਹੀਂ। ਹਾਂ ਹੂੰ ਨਹੀਂ ਮੈਥੋਂ ਤੂੰ
ਮੈਨੂੰ ਤਾਂ ਨਾ, ਮੈਂ ਤਾਂ ਆਪਦੀ ਕਮਾਈ ਕਰਦੀ ਆ, ਤੇ ਆਹ ਦੇਖ ਪੱਚੀ ਹਜ਼ਾਰ ਦਾ ਫੋਨ ਹੈਗਾ।
ਵੇਖ ਨਾ ਕੀ ਤੂੰ ਬਾਰ-ਬਾਰ ਕਹੀ ਜਾਂਦੀ ਐ ਚੰਡੀਗੜ੍ਹ ਕੋਠੀ, ਚੰਡੀਗੜ੍ਹ ਕੋਠੀ ਹੈ। ਉਹ ਕੋਠੀ ਨਾ ਸਾਡੀ ਸਾਲ ਲੋਨ ਤੇ ਪਾਈ ਹੋਈ ਐ, ਮੇਰੇ ਬੰਦੇ ਨੇ ਲੋਨ ਦਵਾਇਆ ਸੀਗਾ ਤੈਨੂੰ, ਉਹਨੂੰ ਖਾ ਗਈ ਤੂੰ ਲੁੱਟ ਕੇ, ਉਹਦਾ ਖਾ ਗਈ ਸਾਰਾ ਪੈਸਾ। ਜਿਹੜੀ ਕੋਠੀ ਤੇ ਤੂੰ ਆਕੜੀ ਫਿਰਦੀ ਐ ਨਾ, ਉਹ ਸਾਡੀ ਕਮਾਈ ਦੀ ਐ, ਉਹ ਕੰਜਰ ਦਿੰਦਾ ਤੈਨੂੰ ਪੈਸੇ, ਮੇਰੇ ਘਰ ਵਾਲਾ ਉਹ ਦੇ ਦੇ ਕੇ ਜਾਂਦਾ ਹੈ, ਫੇਰ ਤੂੰ ਕੋਠੀ ਬਣਾਈ ਐ।
ਨੀ ਤੂੰ ਰਾਤ ਮੇਰੇ ਬਾਰ ਮੂਹਰੇ ਸਿੱਟ ਗਈ ਟੂਣਾ, ਦੋ ਲੱਡੂ, ਇੱਕ ਨਾਰੀਅਲ, ਮੇਰੇ ਬੰਦੇ ਨੂੰ ਵੱਸ ਕਰਨ ਮਾਰੀ ਹੈ।
ਆਹੋ। ਨੀ ਵਾਹ ਨੀ ਝੂਠੀ।
ਤੇਰੇ ਪੱਲੇ ਤਾਂ ਫੋਨ ਨਹੀਂ ਹੈਗਾ ਹੈ, ਤੇ ਤੂੰ ਜਿਹੜੀ ਆ ਉੱਥੇ ਕੋਠੀਆਂ ਪਾ ਲੀਆਂ, ਕਾਹਦੀਆਂ ਪਾ ਲੀਆਂ? ਤੂੰ ਜਾਨੀ ਏ ਮੱਘਰ ਸ਼ਾਹ ਬਾਬੇ ਕੋਲੇ, ਮੈਂ ਤੈਨੂੰ ਦੱਸਾਂ ਤੂੰ
ਕੀ ਉਲਟਾ ਚੋਰ ਕੋਤਵਾਲ ਕੋ ਡੰਟੇ। ਤੂੰ ਕਰਦੀ ਫਿਰਦੀ ਐ, ਸਾਡੇ ਬਾਰ ਮੂਹਰੇ ਸਿੱਟ ਕੇ ਗਈ ਐ ਲੱਡੂ, ਪਤਾ ਨੀ ਕਿੱਥੋਂ ਮੰਦਰਾ ਕੇ ਲਿਆਈ, ਕਿੱਥੋਂ ਤੂੰ ਪਤਾ ਨੀ ਮੌਲੀਆਂ ਨਾਰੀਅਲ ਕਿੱਥੇ ਸਾਡੇ ਬਾਰ ਮੂਹਰੇ ਸਿੱਟ ਕੇ ਗਈ ਹੈ। ਬਣੀ ਫਿਰਦੀ ਐ ਸਤੀ ਸਾਵਿਤਰੀ। ਵੇਖਾਂ ਜਾਣਦੀ ਆ ਮੈਂ ਤੈਨੂੰ, ਨਾਲੇ ਤੇਰੇ ਖਾਨਦਾਨ ਨੂੰ ਸਾਰੇ ਨੂੰ। ਆਹੋ, ਬਣੀ ਵੱਡੀ ਹੋਈ ਤੂੰ ਆ, ਮੈਂ ਬੋਕਰਾ ਨਾ ਮੈਥੋਂ ਖਾ ਲਈ ਤੂੰ। ਹਾਂ
ਹੈ ਨੀ, ਤੂੰ ਖਾਨਦਾਨ ਤੱਕ ਕਿਵੇਂ ਪਹੁੰਚੀ ਮੇਰੇ?
ਬਸ
ਮੈਂ ਦੱਸਾਂ, ਮੇਰਾ ਖਾਨਦਾਨ ਜੱਦੀ ਸਰਦਾਰ ਦੀ ਪੋਤੀ ਆ ਤੇ ਜੈਲਦਾਰ ਦੀ ਕੁੜੀ ਆ।
ਵੇਖੀ ਐ ਤੈਨੂੰ। ਆਹੋ ਵੇਖੀ ਐ, ਹਾਂ ਜਾਣਦੀ ਆ ਤੈਨੂੰ ਮੈਂ।
ਹਾਂ, ਤੇ ਮੇਰੇ ਭਰਾ ਨੀ ਸਰਦਾਰ। ਤੇ ਤੂੰ ਨਾ ਤੇਰੇ ਕੈਰੀਆਂ ਅੱਖਾਂ ਨੂੰ ਨਾ, ਤੇਰਾ ਬੰਦਾ ਤਾਂ ਮੈਨੂੰ ਦੱਸਦਾ ਕੈਰੀਆਂ ਅੱਖਾਂ ਵਾਲੀ ਤੂੰ ਬਾਹਲੀ ਗੰਦੀ ਜਨਾਨੀ ਏ।
ਨਹੀਂ ਪਹਿਲਾਂ ਤੂੰ ਇਹ ਦੱਸ ਮੈਨੂੰ, ਤੈਨੂੰ ਕਿਵੇਂ ਪਤਾ ਲੱਗਿਆ ਕਿ ਮੇਰਾ ਬੰਦਾ ਕੈਰੀਆਂ ਤੋਂ ਅੱਖਾਂ ਤੋਂ ਮੇਰੀਆਂ ਤੋਂ ਡਰਦਾ ਹੈ? ਮੇਰੀਆਂ ਕੈਰੀਆਂ ਅੱਖਾਂ ਤੋਂ ਕਿਵੇਂ ਡਰਦਾ, ਤੈਨੂੰ ਕਿਵੇਂ ਪਤਾ ਹੈ?
ਮੇਰਾ ਤਾਂ ਭਰਾ ਲੱਗਦਾ, ਮੈਨੂੰ ਉਹਨੇ ਦੱਸਿਆ ਤੇਰੀਆਂ ਕਰਤੂਤਾਂ।
ਲੱਗਦਾ ਤੇਰਾ ਭਰਾ ਹੈਂ? ਲੱਗ ਵੀਰ ਹੈ, ਵੀਰ ਵੇਖ ਬਣਾਈ ਫਿਰਦੀ ਵਰੀ।
ਹਾਂ, ਮੇਰਾ ਤਾਂ ਵੀਰ ਏ ਉਹ, ਉਹ ਤੇਰੇ ਵਰਗਾ ਨਹੀਂ ਹੈਗਾ, ਉਹ ਤਾਂ ਬਾਹਲਾ ਚੰਗਾ ਹੈ, ਲੋਕਾਂ ਦੇ ਭਲੇ ਕਰਦਾ।
ਹਾਂ, ਜਿਹੜੀ ਤੂੰ ਚੰਡੀਗੜ੍ਹ ਕੋਠੀ ਪਾਈ ਹੈ ਨਾ, ਉਹ ਮੇਰੇ ਘਰ ਵਾਲੇ ਤੋਂ ਤਾਂ ਲੋਨ ਲੈ ਕੇ ਪਾਈ ਐ। ਹੁਣ ਤੂੰ ਬੋਲਣ ਨੂੰ ਮਰਦੀ ਐ। ਉਹ ਕੰਜਰ ਨੇ ਪਵਾਈ ਐ ਕੋਠੀ, ਤੇਰੀਆਂ ਗੱਲਾਂ ਤੇ ਇਸ਼ਾਰਿਆਂ ਤੇ ਚੱਲਦਾ ਉਹ। ਉਹਨੂੰ ਤਾਂ ਮੈਂ ਦੇਊਂ ਜਾ ਕੇ ਪਤਾ ਹੁਣ, ਉਹ ਤਾਂ ਮੇਰੇ ਤੋਂ ਖਾਊ ਹੁਣ ਢੂਏ ਚ ਡਾਂਗਾ। ਤੂੰ ਆਪਦੇ ਵੱਸ ਚ ਕਰੀ ਫਿਰਦੀ ਆ ਉਹਨੂੰ, ਸਾਰਾ ਪੈਸਾ ਖਾ ਗਈ ਤੂੰ ਉਸ ਕੰਜਰ ਤੋਂ। ਨੀ ਮੈਂ ਦੱਸ
ਤੇਰੇ ਕੰਮ ਨੇ ਇਹ, ਇਹ ਤੇਰੇ ਕੰਮ ਨੇ, ਇਹ ਤੇਰੇ ਕੰਮ ਨੇ।
ਨਾ ਤੂੰ ਹਾਂ ਬੀਬਾ ਤੂੰ ਤਾਂ ਕਹੇਂਗੀ।
ਉਹ ਤਾਂ ਬੀਬਾ ਬੰਦਾ ਹੈ, ਮੈਂ ਤੈਨੂੰ ਦੱਸਾਂ। ਮੱਘਰ ਸ਼ਾਹ ਕੋਲੇ ਜਾ ਜਾ ਕੇ ਬੇੜੇ ਧੋਤੇ, ਮੈਂ ਤੈਨੂੰ ਦੱਸਾਂ।
ਮੈਂ ਕਾਹਦੇ ਬੇੜੇ ਧੋਤੇ?
ਤੂੰ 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 ਧੋਤੇ ਸਭ ਨੂੰ।
ਮੈਂ ਕਾਹਦੇ ਬੇੜੇ ਧੋਤੇ? ਮੈਂ ਮੈਂ ਕਾਹਦੇ ਧੋਤੇ? ਤੂੰ ਕਰਕੇ ਜਾਨੀ ਐ ਸਾਡੇ ਬਾਰ ਮੂਹਰੇ ਹੈ, ਤੂੰ ਜਾਨੀ ਐ ਉੱਥੇ ਚਰਾਹਿਆਂ 'ਚ ਜਾ ਕੇ ਉੱਥੇ ਕਰਦੀ ਐ ਤੂੰ ਟੂਣੇ ਟੋਟ ਕੇ, ਤੇ ਤੂੰ ਤੂੰ ਧਰਦੀ ਐ।
ਤੂੰ ਮੇਰੇ ਬਾਹਰ ਮੂਹਰੇ, ਤੂੰ ਚਰਾਹਿਆਂ 'ਚ ਲੱਡੂ ਧਰਦੀ ਏ, ਤੂੰ ਮੇਰੇ ਗੇਟ ਮੂਹਰੇ ਧਰਦੀ ਏ, ਤੂੰ ਸਭ ਨੂੰ ਬੇੜਾ ਧੋਨੀ ਏ, ਤੂੰ ਮੇਰੇ ਘਰ ਦਾ ਬੇੜਾ ਧੋਤਾ।
ਆਹੋ ਤੂੰ ਤੂੰ ਧਰਦੀ ਐ। ਆਹੋ ਤੂੰ ਤੂੰ ਜਾਨੀ ਐ ਸਾਧਾਂ ਕੋਲੇ, ਬਾਬਿਆਂ ਕੋਲੇ, ਤੂੰ ਕਰਦੀ ਐ ਤੂੰ।
ਤੂੰ ਤੂੰ ਕਰਦੀ ਏ, ਤੂੰ ਕਰਦੀ ਏ, ਤੂੰ ਕਰਦੀ ਏ, ਤੂੰ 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 ਆਏ ਹਾਏ
ਨੀ ਮੈਂ ਵੇਖੀ ਐ ਤੈਨੂੰ, ਮੈਂ ਗੁੱਤਣੀ ਕਮਾ ਦੂੰ ਤੇਰੀ ਬੈਤਲ ਦੀ। ਆਹਾ ਤੂੰ ਐ, ਤੂੰ ਐ, ਮੈਂ ਮਾਰੂੰ ਕੰਜਰੀ ਦੇ ਫੜ ਕੇ ਦੋ ਤਿੰਨ ਬਾਪਰਾ ਮਾਰੂੰ।
ਹੂੰ ਹੂੰ ਹੂੰ
ਮੇਰਾ ਨਾਂ ਲਈ ਤਾਂ ਆ ਜਾ, ਆ ਜਾ ਤੂੰ, ਆ ਜਾ, ਆ ਜਾ, ਨੀ ਆ ਜਾ, ਆ ਜਾ ਤੂੰ, ਆ ਜਾ। ਹੈਂ ਤੋਂ ਖਾ ਲੇਗੀ ਬਾਪਰਾ ਤੂੰ।
ਹੂੰ ਜਾ ਤੇਰੇ ਘਰ ਨੂੰ ਜਾ, ਜਾ ਤੇਰੇ ਘਰੇ ਜਾ, ਭੱਜ ਜਾ, ਜਾ।
ਹਾਂ ਗੰਦੀ ਕੁੱਤੀ ਕਿਤੇ ਥਾਂ ਦੀ, ਮੈਂ ਤਾਂ ਤੇਰੇ ਅੱਗ ਨਹੀਂ ਲਾਉਂਦੀ ਬੈਤਲ ਦੇ, ਬੈਤਲ ਕਿਸੇ ਥਾਂ ਦੀ, ਜਾਦੂਗਰਨੀ, ਜਾਦੂਗਰਨੀ।
ਹਾਂ, ਹੁਣ ਡਾਡਰੇ ਲਾਉਂਦੀ ਏ, ਵੇਖ ਕਾਹੇ ਜੀ ਕਮਜਾਤੇ ਤੂੰ ਆਹੇ ਜੀ, ਤੂੰ ਆਹੇ ਜੀ, ਤੂੰ। ਹਾਂ, ਹੁਣ ਲਾਉਣੀ ਏ। ਹਾਏ ਤੂੰ ਆਹੇ ਜੀ, ਆਹੇ ਜੀ।
ਹਾਂ ਜੀ।
ਹਾਂ, ਨਹੀਂ ਤਵੀਤ ਪਾ ਪਾ ਕੇ ਤੂੰ ਬੋਲਾ ਬਣਾਤਾ ਮੇਰੇ ਘਰ ਵਾਲੇ ਨੂੰ, ਉਹ ਤਾਂ ਉਹੀ ਸੋਚਦਾ ਰਹਿੰਦਾ ਤੇਰੇ ਬਾਰੇ। ਨਹੀਂ ਕੁੱਤੀਏ, ਤੂੰ ਖਾ ਗਈ ਮੇਰਾ ਘਰ ਸਾਰਾ ਪੱਟ ਕੇ।
ਹੁਣ ਦੇਖ ਲਾਉਂਦੀ ਡਾਡਰੇ, ਦੇਖ ਡਾਡਰੇ, ਤੇਰੇ ਵਰਗੀ ਸ਼ੈਤਾਨ ਤੀਵੀਂ ਦੇਖੀ ਨਹੀਂ ਹੈਗੀ।
ਉਸ ਕੰਜਰ ਨੂੰ ਵੀ ਦਿੰਦੀ ਆ ਪਤਾ ਜਾ ਕੇ, ਤੇਰੇ ਇਸ਼ਾਰਿਆਂ ਤੇ ਚੱਲਦਾ ਉਹ।
ਹਾਂ, ਤੈਨੂੰ ਮੈਂ ਦਿੰਨੀ ਆ ਪਤਾ। ਹਾਂ, ਹੁਣ ਦੇਖ ਡੋਡਰੇ, ਜਾ ਭੱਜ ਜਾ ਤੇਰੇ ਘਰ ਨੂੰ, ਜਾ ਜਾ ਭੱਜ।
ਡਾਡਰ ਤੂੰ ਭੱਜ ਜਾ, ਭੱਜ ਜਾ। ਮੈਂ
ਹੈ ਨੀ ਆ ਇਲਜ਼ਾਮ ਨਾ ਲਾ ਤੂੰ ਮੇਰੇ ਤੇ, ਮੈਂ ਤਾਂ ਤੇਰੇ ਬੰਦੇ ਨੂੰ ਵੀਰ ਸਮਝਦੀ ਆ, ਉਹ ਮੇਰਾ ਵੀਰ ਹੈਗਾ। ਹੁਣ ਲਾਉਂਦੀ ਏ ਡਾਡਰੇ ਕਸੂਤੇ।
ਨਹੀਂ ਮੈਂ ਜਾਣਦੀ ਆ ਤੇਰੀਆਂ ਕਰਤੂਤਾਂ ਨੂੰ, ਮੈਂ ਜਾਣਦੀ ਤੂੰ ਝੂਠ ਮਾਰਦੀ ਐ, ਵੀਰ ਕਹਿੰਨੀ ਆ ਹੁਣ ਤੂੰ।
ਕੀ ਜਾਣਦੀ ਏ? ਦੱਸੀ ਮੇਰੀਆਂ ਕਰਤੂਤਾਂ। ਮੇਰਾ
ਮੈਂ ਜਾਣਦੀ ਆ ਤੈਨੂੰ, ਗੰਦੀ ਕ- ਕਰਤੂਤ ਨੂੰ ਤੇਰੀ ਨੂੰ।
ਮੇਰਾ ਤਾਂ ਵੀਰ ਏ, ਵੀਰ।
ਆਹੋ, ਬਸ ਨਹੀਂ ਬਸ, ਬਣਦੀ ਐ ਵੀਰਾਂ ਵਾਲੀ, ਭੱਜ ਜਾ ਆਪਦੇ ਘਰੇ ਤੂੰ, ਮੈਥੋਂ ਹੁਣ ਨਾ ਗੁੱਤ ਪਟਾ ਲਈ, ਚਾਹ ਪਰੇ ਆਪਦੇ।
ਹਾਂ, ਵੀਰ ਏ ਮੇਰਾ ਤਾਂ। ਹਾਂ, ਉਹ ਤਾਂ ਬਾਹਲਾ ਵਧੀਆ, ਜਾ ਤੂੰ ਤੇਰੇ ਘਰੇ।
ਆਹੋ।
ਬੇਵਾ ਕਿਸੇ ਥਾਂ ਦੀ। ਮੈਂ ਤਾਂ ਜਾਣਾ ਸੀ ਅੱਜ ਕੋਈ ਕੰਮ, ਤੇ ਇਹੋ ਜਿਹਾ ਮੇਰਾ ਮੂਡ ਖਰਾਬ ਕਰਤਾ ਹੈ। ਮਾੜਾ ਗਵਾਂਢ ਨਾ ਹੋਵੇ ਹੈ, ਇਹ ਤਾਂ ਇਹੋ ਜਿਹੀ ਹੈਗੀ ਤੇ ਬੇਵਾ ਬਾਹਲੀ ਚੰਦਰੀ ਬੁੜੀ ਹੈਗੀ ਹੈ। ਹੁਣ ਤੂੰ ਆਈ ਹੈ, ਹੁਣ ਤੈਨੂੰ ਕਹਿਨੀ ਆ।
ਨਾ ਕਿਹਨੂੰ ਕਹਿੰਨੀ ਐ ਬੇਵਾ? ਤੈਨੂੰ ਕਹਿੰਨੀ ਆ, ਹਟ ਜਾ ਤੂੰ, ਹਟ ਜਾ, ਤੂੰ ਬੋਲਣ ਨੂੰ ਮਰਦੀ ਐ।
ਹਾਂ,
ਹੈਂ, ਬੇਵਾ ਹੋਵੇਂਗੀ ਤੂੰ, ਕੁੱਤੀ ਹੋਵੇਂਗੀ ਤੂੰ, ਹੈਂ, ਫਿਰਦੀ ਰਹਿਨੀ ਭੌਂਕਦੀ।
ਤੂੰ ਤੂੰ ਹਾਂ, ਤੂੰ ਮੇਰੀ ਕਮਾਈ ਦੀਆਂ ਕੋਠੀਆਂ ਪਾ ਲੀਆਂ, ਬੋਲਣ ਨੂੰ ਮਰਦੀ ਹੈਗੀ ਹੈ।
ਹਾਂ, ਤੂੰ ਸਿੱਟਿਆ ਸਾਡੇ ਬਾਰ ਮੂਹਰੇ ਗੰਦ, ਮੈਂ ਤਾਂ ਤੇਰੀ ਦੇ ਨਹੀਂ ਤੂੰ ਪਾਈ ਐ ਚੰਡੀਗੜ੍ਹ।
ਨੀਵੀਂ ਹੋ ਕੇ ਬੋਲ, ਨੀਵੀਂ ਹੋ ਕੇ ਬੋਲ, ਮੈਂ ਤੈਥੋਂ ਉੱਚੀ ਆ, ਗੱਲਾਂ ਮਾਰਦੀ ਹੈਗੀ ਹੈ।
ਹੈਂ, ਦੇਖੀਏ ਦੇਖੀਏ ਤੈਨੂੰ ਉੱਚੀ, ਤੇਰਾ ਘਰ ਤਾਂ ਇਹੋ ਜਿਹਾ ਵੇਖ।
ਦੇਖ, ਮੈਂ ਚੰਡੀਗੜ੍ਹ ਕੋਠੀ ਪਾ ਲਈ, ਇੱਥੇ ਵੀ ਪਾਉਂਗੀ, ਦੇਖੀ ਤੇਰੀ।
ਮੇਰੇ ਬੰਦੇ ਦੀ ਕਮਾਈ ਪਾਈ ਨੀ ਤੂੰ।
ਦੇਖ, ਇਹੋ ਜਿਹਾ ਤਾਂ ਮੇਰਾ ਬਾਥਰੂਮ ਏ ਜਿਹੇ ਜੀ ਤੇਰੀ ਕੋਠੀ ਏ, ਮੈਂ ਤੈਨੂੰ ਦੱਸਾਂ।
ਹੂੰ ਹੂੰ ਪਾਈ ਐ ਨੀ ਮੇਰੇ ਬੰਦੇ ਦੀ ਕਮਾਈ ਦੀ ਪਾਈ ਐ ਨੀ ਤੂੰ ਫਿਰਦੀ ਐ ਬੋਲਣ ਨੂੰ ਮਰਦੀ ਐ।
ਹਾਂ, ਮੈਂ ਤਾਂ ਮੇਰੀ ਕਮਾਈ ਦੀ ਪਾਈ ਏ, ਮੈਂ ਤੈਨੂੰ ਦੱਸਾਂ।
ਹਾਂ ਹੈਂ, ਫਿਰਦੀ ਐ।
ਹਾਂ, ਤੈਥੋਂ ਕੁਛ ਹੁੰਦਾ ਨਹੀਂ, ਬੰਦਾ ਤੇਰੇ ਵੱਸ ਨਹੀਂ ਹੈ।
ਪਰ ਰਹਿਣ ਦੇ, ਰਹਿਣ ਦੇ ਰੋਣ,
ਉਲਟਾ ਚੋਰ ਕੋਤਵਾਲ ਕੋ ਡੰਟੇ ਹੈ।
ਬਸ ਨੀ ਬਸ, ਦੇਖੀਏ ਤੈਨੂੰ।
ਬੋਲਣ ਨੂੰ ਟਕੀ ਰਹਿ, ਟਕੀ ਰਹਿ, ਜਾ ਵਗ ਜਾ ਤੇਰੇ ਘਰੇ, ਦੇਖੀਏ ਤੈਨੂੰ।
ਹੈਂ, ਮੈਂ ਮੈਂ ਤਾਂ ਇਹੋ ਜਿਹੀ ਦੇ ਮੱਥੇ ਨਹੀਂ ਲੱਗਣਾ ਚਾਹੁੰਦੀ ਸੀ, ਤੂੰ ਮੇਰੇ ਬਾਰ ਮੂਹਰੇ ਗੰਦ ਸਿੱਟਿਆ ਤੇ ਮੈਨੂੰ ਤੇਰੇ ਨਾਲ ਮੱਥਾ ਲਾਉਣਾ ਪਿਆ।
ਚਾਲੀ ਸਾਲਾਂ ਚ
ਹਾਂ, ਫਿਰਦੀ ਐ ਤੂੰ ਭੌਂਕਦੀ। ਹੈਂ।
ਕੀ ਕਰ ਲੈ ਜੇ ਇਹ ਜੇ ਜਾਦੂ ਟੂਣੇ ਕਰਨੇ ਨੇ, ਤੇਰਾ ਮੱਘਰ ਸ਼ਾਹ ਬਾਬਾ ਮੇਰੀ ਜੁੱਤੀ ਦੇ ਥੱਲੇ ਹੈਗਾ। ਹਾਂ,
ਤੇਰਾ ਬਾਬਾ ਵੀ ਮੇਰੀ ਜੁੱਤੀ ਦੇ ਥੱਲੇ, ਮੈਂ ਤਾਂ ਢੂਈ ਨਹੀਂ ਜਾਂਦੀ ਬਾਬਿਆਂ ਦੇ ਕੋਲੇ, ਮੈਂ ਤਾਂ ਜਾਂਦੀ ਨਹੀਂ।
ਮੈਂ ਤਾਂ ਸਾਡੇ ਸਰਦਾਰ ਤਾਂ ਗੁਰਦੁਆਰੇ ਨੂੰ ਮੰਨਦੇ ਨੇ, ਅਸੀਂ ਨਹੀਂ ਜਾਂਦੇ।
ਹਾਂ ਹਾਂ, ਨਾ ਅਸੀਂ ਜਾਂਦੇ ਆ ਫਿਰ, ਮੈਂ ਤਾਂ ਢੂਆ ਨਹੀਂ ਮਾਰਦੀ ਇਹੋ ਜਿਹੇ ਬਾਬਿਆਂ ਦਾ।
ਹਾਂ, ਖਾ ਜਾਂਦੀ ਏ ਰਗੜ ਕੇ ਮੱਘਰ ਸ਼ਾਹ ਨੂੰ, ਪਤਾ ਨਹੀਂ ਕੀ ਇਹ ਨੇ ਮੱਘਰ ਖਾ ਸ਼ਾਹ ਇਹਨੂੰ ਦਿੰਦਾ, ਸਭ ਦਾ ਬੇੜਾ ਧੋਈ ਜਾਂਦੀ ਏ।
ਹਾਂ, ਖਾ ਗਈ।
ਤੈਨੂੰ ਹੈ ਹੀ ਆਹੀ ਕੰਮ ਹੈ।
ਬਸ ਨਹੀਂ ਬਸ, ਰਹਿਣ ਦੇ ਬੋਲਣ ਨੂੰ।
ਮੈਂ ਤਾਂ ਕੰਮ ਜਾਣਾ ਸੀਗਾ, ਸਾਹਮਣੇ ਮੱਥੇ ਲੱਗ ਜਾਂਦੀ ਏ ਸਵੇਰ ਨਾਲ, ਤੂੰ ਮੈਨੂੰ ਉਡੀਕਦੀ ਰਹਿਨੀ ਏ ਹੈ।
ਨਾ ਤੂੰ ਤੂੰ ਘੱਟ ਐ? ਹੈਂ, ਤੇਰੇ ਤਾਂ ਸਾਰੇ ਕੰਮ ਕਰੇ ਹੋਏ ਐ, ਤੂੰ ਹੀ ਤਾਂ ਸਿੱਟ ਕੇ ਗਈ ਸਾਡੇ ਬਾਰ ਮੂਹਰੇ ਕਿੰਨਾ ਗੰਦ, ਟੂਣੇ ਟੋਟਕੇ। ਹੁਣ ਦੀਵਾਲ ਹੋਲੀ ਦਾ ਟਾਈਮ ਆਉਣ ਵਾਲਾ ਹੈ ਤੇ ਮੈਨੂੰ ਲੱਗਦਾ ਪਤਾ ਨੀ ਤੂੰ ਕਿੰਨਿਆਂ ਦੇ ਘਰਾਂ ਅੱਗੇ ਬਾਰ ਮੂਹਰੇ ਟੂਣੇ ਟੋਟਕੇ ਕਰੇਂਗੀ। ਮੈਂ ਜਾਣਦੀ ਆ ਤੈਨੂੰ।
ਇਹੋ ਜਿਹੀ।
ਤੇਰੇ ਬਾਹਰ ਅੱਗੇ ਮੂਤ ਨਹੀਂ ਕਰਦੇ ਕੋਈ ਕੁੱਤੇ, ਮੈਂ ਤੈਨੂੰ ਦੱਸਾਂ।
ਹੂੰ
ਹਾਂ, ਬਣੀ ਟੌਂਕ ਬਣੀ ਦੀ ਦੀ ਆ ਦੋ ਇੱਟਾਂ ਲਾਹੇ ਮੋਰੀ ਦੀ ਇੱਟ ਕਦੇ ਚਬਾਰੇ ਨੂੰ ਨਹੀਂ ਲੱਗਦੀ ਹੁੰਦੀ।
ਬਸ ਨੀ ਬਸ ਬਸ ਨੀ ਬਸ।
ਹਾਂ, ਅੱਖਾਂ 'ਚ ਅੱਖਾਂ ਪਾ ਕੇ ਮੇਰੇ ਨਾਲ ਗੱਲ ਕਰ।
ਨੀ ਮੇਰੀ ਨੀ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਤੂੰ ਕਹਿੰਦੀ ਇੱਕ ਸਾਡੀ ਤਾਂ ਚੰਡੀਗੜ੍ਹ ਕੋਠੀ, ਸਾਨੂੰ ਕੀ ਪਤਾ ਤੇਰੀ ਹੈਗੀ ਕਿ ਨਹੀਂ, ਝੂਠ ਮਾਰਦੀ ਫਿਰਨੀ ਹੈ।
ਹਾਂ, ਹੈਗੀ ਏ, ਪਰ ਤੈਨੂੰ ਨਹੀਂ ਵਿਖਾਉਂਦੀ, ਤੂੰ ਉੱਥੇ ਵੀ ਟੂਣੇ ਕਰਕੇ ਆ ਜਾਏਂਗੀ।
ਹੈਗੀ ਹਾਂ ਹੂੰ ਮੈਂ ਤਾਂ ਢੂਈ ਨੀ ਮਾਰਦੀ ਇਹੋ ਜਿਹੀ ਦੀ, ਤੈਨੂੰ ਮੈਂ ਦੱਸਾਂ।
ਤੂੰ ਪਾ ਲੈ ਖਾ ਫਿਰ ਆਹ ਜਿਹੀਆਂ ਤੇਰੀਆਂ ਦੋ ਇੱਟਾਂ।
ਪਾ ਲੂੰਗੀ ਪਾ ਲੂੰਗੀ, ਤੇਰੇ ਕਿਉਂ ਅੱਗ ਲੱਗਦੀ ਐ?
ਹੂੰ,
ਪਾ ਲੂੰ। ਮੈਂ ਚੰਡੀਗੜ੍ਹ ਕੋਠੀ ਪਾ ਲਈ, ਉਹ ਤਾਂ ਮੇਰੇ ਬੰਦੇ ਦੀ ਕਮਾਈ ਦੀ ਪਾਈ ਐ। ਉਹ ਕੰਜਰ ਨਹੀਂ ਹੈਗਾ ਚੰਗਾ, ਉਹ ਸਾਰੇ ਪੈਸੇ ਤੈਨੂੰ ਦਿੰਦਾ, ਤੈਨੂੰ ਖਾ ਗਈ ਰਗੜ ਕੇ ਤੂੰ। ਨਹੀਂ ਉਸ ਕੰਜਰ ਦੀ ਤਾਂ ਮੈਂ ਢੂਈ ਤੋੜੂ ਅੱਜ, ਉਹਨੂੰ ਨਹੀਂ ਛੱਡਦੀ।
ਤਾਂ ਮੇਰਾ ਵੀਰ ਏ, ਤਾਂ ਮੇਰਾ ਵੀਰ ਵਾਲਾ ਚੰਗਾ ਹੈ।
ਆਹੋ ਹੈ ਵੀਰ ਤੇਰੇ ਵਰਗੀਆਂ ਫਫੜੇ ਲਾਉਣ ਵਾਲੀਆਂ ਮੈਂ ਵੇਖੀਆਂ ਪੰਜਾਹ।
ਹੂੰ
ਆਹੋ ਬੋਲਣ ਨੂੰ ਮਰਦੀ ਤੂੰ ਆਪਦੇ ਘਰੇ ਵਗ ਜਾ, ਮੈਥੋਂ ਗੁੱਤਣੀ ਨਾ ਪਟਾ ਲਈ।
ਹੂੰ, ਤੈਨੂੰ ਦੇਖੀਏ। ਨੀ ਭੈਣਾ ਪੰਮੀ, ਤੂੰ ਕਿੱਥੇ ਜਾਨੀ ਏ? ਉਰੇ ਆਪਾਂ ਤਾਂ ਫੇਰ ਲੜ ਪਾਂਗੀਆਂ ਭੈਣਾ।
ਨਾ ਭੈਣਾ ਤੂੰ ਲੜ ਪੈਨੀ ਏ।
ਨਹੀਂ ਨਹੀਂ ਭੈਣਾ, ਨਹੀਂ ਨੀ ਪੰਮੀ, ਮੈਂ ਤੇਰੇ ਨਾਲ ਨਹੀਂ ਲੜਦੀ।
ਨਹੀਂ ਲੜਦੀ ਏ ਭੈਣੇ ਤੂੰ ਤਾਂ ਮੇਰੇ ਨਾਲ। ਹੋਰ
ਦੱਸਾਂ ਤੈਨੂੰ ਰਾਤ ਕਿਸੇ ਗੱਲ ਦਾ ਪਤਾ ਲੱਗਿਆ?
ਨੀ ਕੀ ਨੀ
ਨੀ ਜੰਟੇ ਕਿਆਂ ਦੀ ਨੂੰਹ ਭੱਜ ਗਈ।
ਬੂ ਮੈਂ ਮਰ ਜਾ, ਕਦੋਂ ਨੀ?
ਨੀ ਉਹ ਤਾਂ ਰਾਤ ਭੱਜ ਗਈ, ਤੈਨੂੰ ਪਤਾ ਹੀ ਨਹੀਂ।
ਹਾਏ ਲੈ ਮੈਨੂੰ ਕਿੱਥੇ ਪਤਾ ਹੈ?
ਨੀ ਭੈਣਾ, ਬਾਹਲਾ ਹੀ ਮਾੜਾ ਹੋਇਆ। ਜੰਟਾ ਵਿਚਾਰਾ ਮੇਰੇ ਕੋਲ ਆਇਆ ਤੇ ਮੈਨੂੰ ਕਹਿੰਦਾ, ਤੇ ਕਹਿੰਦਾ ਭਈ ਮੈਨੂੰ ਤਾਂ ਜੈਲਦਾਰਨੀਏ ਕੋਈ ਹੀਲਾ ਰਾਹ ਪਾ।
ਹੂੰ ਹੂੰ ਨੀ ਜੰਟਾ ਸੱਚੀ ਤੁਹਾਡੇ ਘਰੇ ਰਾਤ ਨੂੰ ਆਇਆ ਸੀਗਾ?
ਤੇ ਹੋਰ ਲੈ, ਤੂੰ ਤਾਂ ਗਲਤ ਲੈ ਗਈ ਭੈਣਾ ਹੋਰ ਪਾਸੇ।
ਲੈ ਤੂੰ ਹੀ ਤਾਂ ਕਿਹਾ ਸੀ ਕਿ ਜੰਟਾ ਆਇਆ ਸੀਗਾ ਸਾਡੇ ਘਰੇ।
ਨੀ ਉਹ ਤਾਂ ਤਾਂ ਆਇਆ ਸੀਗਾ ਵੀ ਉਹਦੀ ਨੂੰਹ ਦਾ ਮੇਰੇ ਨਾਲ ਆਉਣਾ ਜਾਣਾ ਸੀਗਾ, ਵੀ ਕੰਟੈਕਟ ਸੀਗਾ।
ਬਸ ਨੀ ਰਹਿਣ ਦੇ। ਹਾਂ ਹੂੰ।
ਤੇ ਹਾਂ, ਤੇ ਫਿਰ ਉਹ ਮੈਨੂੰ ਪੁੱਛਣ ਆਇਆ, ਕਹਿੰਦਾ ਵੀ ਤੈਨੂੰ ਕੋਈ ਮਾੜਾ ਮੋਟਾ ਪਤਾ ਹੈਗਾ ਕਿ
ਅੱਛਾ ਐਂ ਦੱਸ ਤੂੰ ਮੈਨੂੰ। ਹਾਂ ਹਾਂ ਨੀ ਖੜ ਜਾ, ਨੀ ਖੜ, ਰੁਕ।
ਬੂਥੇ ਤੇ ਮਾਰੂ।
ਤੂੰ ਹਰਦਮ ਲੜਦੀ ਰਿਹਾ ਕਰ, ਮੈਂ ਤਾਂ ਹੁਣ ਤੇਰੇ ਨਾਲ ਪਿਆਰ ਨਾਲ ਗੱਲ ਕਰਦੀ ਸੀਗੀ।
ਅੱਛਾ,
ਹਾਂ ਦੇਖ ਆਪਣੀ ਕਿੰਨੀ ਆਡੀਅੰਸ ਆਪਾਂ ਨੂੰ ਦੇਖੀ ਜਾਂਦੀ ਹੈ।
ਹਾਂ ਹਾਂ, ਤੇ ਠੀਕ ਹੈ, ਠੀਕ ਹੈ, ਠੀਕ ਹੈ।
ਹੈ ਤੇ ਹੁਣ ਆਪਾਂ ਸਤਿ ਸ੍ਰੀ ਅਕਾਲ ਬੁਲਾ ਦਈਏ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਅੱਜ ਸਾਡੇ ਨਾਲ ਨਵੇਂ ਕਰੈਕਟਰ ਜੁੜੇ ਹੋਏ ਨੇ ਤੇ ਨਾਮ ਉਹਨਾਂ ਦਾ ਸੁਮਿਤਰਾ, ਤੇ ਬਹੁਤ ਹੀ ਵਧੀਆ ਅੱਛੀ ਐਕਟ ਕੀਤਾ ਉਹਨਾਂ ਨੇ ਸਾਡੇ ਨਾਲ, ਤੇ ਬਹੁਤ ਹੀ ਸੋਹਣੀ ਤੇ ਸੁਚੱਜੇ ਢੰਗ ਨਾਲ <laughs> ਵੀਡੀਓ ਜਿਹੜੀ ਬਣਾਈ ਹੈ, ਤੇ ਮਾਈਂਡ ਨਾ ਕਰਿਓ ਕੋਈ। ਤੇ ਇਹਨਾਂ ਨੇ ਪੂਰੀ ਅੱਜ ਵੀਡੀਓ ਦੇ ਵਿੱਚ ਜਿਹੜੀ ਪਰਫਾਰਮੈਂਸ ਹੈ ਪੂਰੀ ਨਿਭਾਈ ਹੈ। ਤੇ ਕਿਵੇਂ ਲੱਗਿਆ ਜੀ ਸਾਡੇ ਨਾਲ ਕੰਮ ਕਰਕੇ ਤੁਹਾਨੂੰ?
ਹਾਂਜੀ, ਬਹੁਤ ਵਧੀਆ ਜੀ। ਮੈਂ ਇਹਨਾਂ ਦਾ ਵੇਖਦੀ ਹੁੰਦੀ ਸੀ। ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਇਹਨਾਂ ਦਾ ਇੰਸਟਾਗ੍ਰਾਮ ਤੇ karma pammi ਹੋਰਾਂ ਦਾ ਦੇਖਦੀ ਹੁੰਦੀ ਸੀ ਜੀ, ਮੈਨੂੰ ਬਹੁਤ ਵਧੀਆ ਲੱਗਿਆ ਤੇ ਅੱਜ ਮੈਂ ਇਹਨਾਂ ਦੇ ਨਾਲ ਮਿਲ ਕੇ ਤੇ ਅੱਜ ਮੈਂ ਇਹਨਾਂ ਨਾਲ ਪਹਿਲੀ ਪਰਫਾਰਮੈਂਸ ਕੀਤੀ ਹੈ ਜੀ। ਕੋਈ ਗਲਤੀ ਹੋਵੇ ਤਾਂ ਮਾਫ ਕਰਨਾ। ਹੈਪੀ ਹੋਲੀ ਜੀ।
ਤੇ ਸਤਿ ਸ੍ਰੀ ਅਕਾਲ ਜੀ।